ਛੱਡੋ, ਛੱਡ ਦਿਓ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਆਹੀ ਚਾਕੂ ਹੈ ਜੀ?
ਹਾਂਜੀ ਹਾਂਜੀ ਕਿੱਥੇ ਆ?
ਹਾਂਜੀ।
ਪਤਾ ਨਹੀਂ, ਮੈਂ ਵੀ ਹੁਣੇ ਆਇਆ ਜੀ, ਮੈਂ ਵੀ ਤੁਹਾਡੇ ਮਗਰ ਤੁਹਾਡੇ ਮੂਹਰੇ ਮੂਹਰੇ ਆਇਆ।
ਦੇਖੋ ਭੈਣ ਜੀ ਤੁਸੀਂ।
ਕਰੋ, ਤੁਸੀਂ ਨਾ ਇੱਧਰ ਨੂੰ ਆ ਜਾਓ ਜੇ ਖੰਨੇ ਨੂੰ ਆ ਸਕਦੇ ਹੋ। ਮੈਂ ਤੁਹਾਨੂੰ ਨਾ ਕੁਲਦੀਪ ਦੇ ਨੰਬਰ ਤੇ ਵੀਰੇ ਦੇ ਤੇ ਫੋਟੋ ਭੇਜੀ ਹੈ।
ਹੈਲੋ ਵੀਰੇ।
ਇੱਕ ਮਿੰਟ ਜੀ।
ਕਿਹਦੇ ਕਹੇ ਤੇ ਕੀਤਾ?
ਥਾਣੇ 'ਚ ਤਾਂ ਦੇ ਦਿੰਦੇ ਹਾਂ, ਪਰ ਪਤਾ ਤਾਂ ਕਰੀਏ ਵੀ ਤੁਹਾਡੇ ਪਿੰਡ ਦਾ ਹੀ ਬੰਦਾ ਇਹ।
ਨਾ।
ਇਹ ਦੋਆਂ
ਇਹ ਕਹਿੰਦੇ ਇਹਨਾਂ ਦਾ ਮੈਡੀਕਲ ਖੋਲਿਆ ਹੋਇਆ, ਗੋਬਿੰਦ ਨਾਮ ਹੈ ਕੁਛ।
ਹੁਣ ਕਹਿੰਦਾ ਮੈਂ ਆਪਣਾ ਖੋਲਿਆ।
ਉਹ ਕਹਿੰਦੇ ਤੁਹਾਡਾ ਨਾਮ ਜਰਨੈਲ ਨਹੀਂ ਹੈਗਾ, ਨਿਰਮਲ। ਪਹਿਲਾਂ ਤੁਸੀਂ ਦਿਲਮਨ ਸਿੰਘ ਦੱਸੀ ਜਾਂਦੇ ਹੋ।
ਉਹ ਨਹੀਂ ਜੀ, ਕੁਛ
ਸਨ ਆਫ ਜਰਨੈਲ ਸਿੰਘ ਹੈ, ਦਿਲਮਨ ਸਿੰਘ ਹੈ।
ਇੱਕ ਮਿੰਟ, ਇੱਕ ਮਿੰਟ, ਦੇਖਦੇ ਹਾਂ ਜੀ, ਦੇਖਦੇ ਹਾਂ।
ਦੇਖੋ ਇਹਨੂੰ, ਇਹਨੂੰ ਛੱਡਣਾ ਨਹੀਂ ਹੈ।
ਥਾਣੇ 'ਚ ਨਹੀਂ, ਇਹ ਤਾਂ ਖੰਨੇ ਗਲੀ ਹੈ।
ਇਹਨੇ ਮਾਰਿਆ?
ਇਹਨੇ ਮਾਰਿਆ ਚਾਕੂ ਅੰਦਰ ਵੜ ਕੇ।
ਅੱਛਾ, ਮਾਰਿਆ ਕਿਹਦੇ ਭਾਜੀ?
ਮੁੰਡੇ ਦਾ ਹਸਪੀਟਲ ਲੈ ਗਏ ਜੀ।
ਸਿਟੀ ਵਨ
ਉਹ ਮਿਸਿਸ ਪੜੀ ਆ ਉਹਦੀ।
ਇਹ ਇੱਥੇ ਕਾਲੜਾ ਮੈਡੀਕਲ ਸਟੋਰ ਵਾਲਿਆਂ ਦੇ।
ਵੀਡੀਓ ਦੂਜੀ ਤਰ੍ਹਾਂ ਬਣਾ, ਚੌੜੇ ਫੋਨ ਨਾਲ।
ਚੌੜੇ ਤੁਸੀਂ ਦੇਖ ਲਓ।
ਬੰਦਿਆਂ ਵਾਂਗੂ ਗੱਲ ਆਪਣੀ ਪਾਉਣ ਦਾ। ਕੌਣ ਆ ਤੂੰ, ਕੀ ਨਾਂ ਤੇਰਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਸਨ ਆਫ ਜਰਨੈਲ।
ਹਾਂ, ਮਾੜਾ ਜਿਹਾ ਦੱਸ ਦਿਓ।
ਤੈਨੂੰ ਚਾਕੂ ਮਾਰਨ ਦੀ ਕੀ ਲੋੜ ਪੈ ਗਈ?
ਮਾਂ ਦੀ ਕਿੱਥੇ ਦੀ ਗੱਲ ਤਾਂ ਸੁਣੋ ਜੀ। ਮੇਰਾ ਮੈਡੀਕਲ ਸਟੋਰ ਆ, ਮੇਰੇ ਤੋਂ ਨਾ ਇੱਕ ਅਵਤਾਰ ਸਿੰਘ ਤਾਰੀ ਦੇਸੀ ਦਵਾਈ ਲੈ ਗਿਆ ਸੀਗਾ।
ਅੱਛਾ।
ਉਹ ਮੈਨੂੰ ਕਹਿੰਦਾ ਮੈਂ ਗੋ ਹੈ ਜੀ।
ਕਿਹੜਾ ਪਿੰਡ ਤੇਰਾ? ਪਿੰਡ ਕਿਹੜਾ? ਗੋ।
ਹਾਂਜੀ।
ਹਾਂ।
ਜਾਂ ਉਹ ਕਹਿੰਦਾ ਮੇਰਾ ਇਹ ਕਲੋਨੀ ਦੇ
ਇਹ ਇਕੱਲਾ ਪੈਦਲ ਹੀ ਆ ਜੀ ਕਿ ਹੋਰ ਕੋਈ ਵਹੀਕਲ ਵੀ ਇਹਦਾ?
ਹੈ ਜੀ।
ਕੋਈ ਵਹੀਕਲ ਵੀ ਇਹਦਾ? ਆਹ ਬੰਦ ਕਰ ਲਓ ਯਾਰ, ਸਭ ਨੂੰ ਕਹਿੰਦੇ ਜੀ।
ਵਾਲਾ ਗੇਟ ਆ ਘਰ ਦਾ, ਉੱਥੇ ਆ ਜਾਓ। ਮੈਂ ਗੇਟ ਖੜਕਾ ਕੇ ਪੁੱਛਿਆ, ਮੈਂ ਕਿਹਾ ਜੀ ਅਵਤਾਰ ਸਿੰਘ ਤਾਰੀ ਦਾ ਘਰ ਇਹੀ ਆ?
ਹਾਂਜੀ। ਹਾਂ।
ਕਹਿੰਦੇ ਨਹੀਂ। ਮੈਂ ਕਿਹਾ ਜੀ ਮੈਨੂੰ ਉਹਨਾਂ ਨੇ ਇਹ ਦੱਸਿਆ।
ਅੱਛਾ।
ਇਹ ਗਲਤ ਬੋਲੇ। ਮੈਂ ਕਿਹਾ ਜੀ ਤੁਸੀਂ ਗਲਤ ਕਾਹਦੇ ਬੋਲਦੇ ਹੋ?
ਹਾਂ।
ਬਸ ਉੱਥੋਂ ਝੜਪ ਪੈ ਗਈ।
ਤੂੰ ਨਸ਼ਾ ਕਿਹੜਾ ਕੀਤਾ?
ਕੁਛ ਵੀ ਨਹੀਂ ਕੀਤਾ ਜੀ।
ਪੈਗ ਲਾਇਆ, ਕੀ ਲਾਇਆ?
ਨਾ ਜੀ, ਕੁਛ ਵੀ ਨਹੀਂ ਕਰਦਾ।
ਕੀ ਨਸ਼ਾ ਨਸ਼ਾ ਕੀਤਾ? ਫਿਰ ਕਾਹਤੇ ਆਏ ਸੀ ਤੁਸੀਂ? ਕਾਹਤੇ ਆਏ ਸੀ?
ਮੋਟਰਸਾਈਕਲ ਤੇ।
ਕਿੱਥੇ ਤੁਹਾਡਾ ਮੋਟਰਸਾਈਕਲ?
ਉੱਧਰ ਖੜਾ ਸੀਗਾ।
ਹਾਂ।
ਉੱਥੇ ਖੜਾ ਸੀਗਾ।
ਦੇਖੋ ਮੋਟਰਸਾਈਕਲ ਆਹ ਕਿੱਥੇ ਤੁਹਾਡਾ ਪਰਨਾ ਪੁਰਨਾ ਹੈਗਾ?
ਹੈ ਹੀ ਨਹੀਂ, ਪਤਾ ਨਹੀਂ ਇੱਥੇ ਕਿੱਥੇ ਆ।
ਚਲੋ ਕੋਈ ਨਹੀਂ, ਚਲੋ ਚਲੋ।
ਆਹ ਚਾਕੂ ਪਿਆ ਜੀ, ਆਹ ਛੁਰੀ ਦੇਖੋ ਕਿੱਡੀ ਵੱਡੀ ਆ।
ਆਹ ਪਰਨਾ ਪਿਆ ਜੀ।
ਲਿਆਓ ਕਿਹੜਾ ਚਾਕੂ?
ਹਾਂਜੀ, ਕੀ ਹਾਲ ਹੈ?
ਪਰਨਾ ਜੀ।
ਕੋਈ ਨਾ, ਪਰਨਾ ਲੈਣੀ ਬਾਅਦ।
ਆ ਵਿੱਚ ਚਾਕੂ। ਹਲੋ, ਚਲੋ।
ਬਾਥਰੂਮ ਕਰਨਾ ਸੀਗਾ।
ਬਾਥਰੂਮ ਤੈਨੂੰ ਕਰਾਉਣਾ ਮੈਂ, ਕੋਈ ਗੱਲ ਨਹੀਂ, ਬਾਥਰੂਮ ਦੇਖ ਖੋਲ ਇਹਨੂੰ ਗੱਡੀ ਬਿਠਾ।
ਅੰਦਰ ਵੀ ਮੌਕਾ ਦੇਖੋ।
ਖੱਟੜਾ ਮੈਡੀਕਲ ਸਟੋਰ ਵਾਲੇ ਨੂੰ ਤਾਂ ਬੁਲਾ ਦਿੰਦੇ ਜੀ।
ਉਹ ਚੱਲ ਚੱਲ।
ਹਾਂ, ਖੱਟੜਾ ਮੈਡੀਕਲ ਵਾਲੇ ਉਹ ਮੇਰਾ ਪਿੰਡ ਗੋਆ ਜੀ, ਪਿੰਡ ਉੱਥੇ ਬਰਬਾਹ ਲਲਹੇੜੀ ਤੋਂ ਅੱਗੇ ਬਹੁਤ ਲੋਕ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਕਰਕੇ ਰੱਖਿਆ ਹੋਇਆ ਸੀਗਾ ਵੀ ਕਿਤੇ ਉੱਥੇ ਕੁਛ ਕਰ ਦਿੰਦੇ।
ਆ ਕੰਮ ਦੇ ਲੱਗੀ ਹੈ। ਅੱਛਾ, ਆ
ਭਾਬੀ ਦੇ ਕਿੰਨੇ ਕੁ ਲੱਗੇ ਆ? ਲੈ ਕੇ ਜਾਣਾ।
ਪਹਿਲਾਂ ਵਾਕਫ ਤਾਂ ਨਹੀਂ ਸੀਗਾ ਮੁੜ ਕੇ ਮਾਰੀ ਨਾ ਵੀਡੀਓ।
ਉਹਨਾਂ ਦੇਤਾ ਪਾਪਾ
ਨੀਟਾ ਜੀ, ਕੀ ਵਾਰਦਾਤ ਹੋਈ ਹੈ ਜੀ?
ਦੇਖੋ, ਅੱਜ ਤਕਰੀਬਨ ਅੱਠ ਕੁ ਵਜੇ ਇੱਕ ਅਣਪਛਾਤਾ ਵਿਅਕਤੀ ਪਹਿਲਾਂ ਵੀ ਸਾਡੇ ਕਾਲੜਾ ਜੀ ਦੇ ਤੇ ਘਰ ਗੇੜਾ ਮਾਰ ਕੇ ਗਿਆ ਸੀਗਾ ਤੇ ਤਕਰੀਬ ਤਕਰੀਬਨ ਅੱਧਾ ਪੌਣਾ ਘੰਟੇ ਬਾਅਦ ਉਹ ਫੇਰ ਘਰ ਦੇ ਵਿੱਚ ਦਾਖਲ ਹੋਇਆ। ਘਰ ਦੇ ਵਿੱਚ ਦਾਖਲ ਹੋ ਕੇ ਉਹਨੇ ਉਹਨਾਂ ਦੇ ਬੱਚ- ਬੇਟੇ ਤੇ ਤੇ ਉਹਦੀ ਵਾਈਫ ਤੇ ਹਮਲਾ ਕੀਤਾ। ਉਹਦੇ ਕੋਲ ਕਿਰਚ ਸੀਗੀ, ਬਗੈਰ ਮੋ- ਨੰਬਰ ਤੋਂ ਮੋਟਰਸਾਈਕਲ ਸੀਗਾ। ਉਹ ਬੰਦੇ ਦੀ ਮਨਸਾ ਬਿਲਕੁਲ ਗਲਤ ਸੀਗੀ। ਉਹਨਾਂ ਨੇ ਇੱਕ ਇਹਦੇ ਪ- ਇਹਨਾਂ ਤੇ ਪਰਿਵਾਰਕ ਹਮਲਾ ਕੀਤਾ। ਬੜੀ ਮੰਦਭਾਗੀ ਗੱਲ ਹੈ ਇਹ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ 'ਤੇ ਵੱਧ ਤੋਂ ਵੱਧ ਅ, ਵੱਡੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੱਡੀ ਦੁਰਘਟਨਾ ਵੀ ਹੋ ਸਕਦੀ ਸੀ।
ਇੱਕ ਦੇਖੋ, ਜਿਵੇਂ ਘਣੀ ਆਬਾਦੀ ਵਾਲੇ ਇਲਾਕੇ 'ਚ ਹੈ ਜੀ, ਇਹ ਸਰੇਆਮ ਵਾਰਦਾਤ ਹੁੰਦੀ ਹੈ ਜੀ, ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਦੇਖੋ, ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਕਿ ਜਿਹੜਾ ਆਰੋਪੀ ਆ ਉਹ ਮੌਕੇ ਤੇ ਫੜਿਆ ਗਿਆ। ਮੌਕੇ ਤੇ ਫੜਨ ਤੋਂ ਬਾਅਦ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹ ਕੱਲ੍ਹ ਨੂੰ ਹੋਰ ਵੀ ਹੋ ਸਕਦੀਆਂ ਨੇ। ਇਹੋ ਜਿਹੇ ਬੰਦੇ ਨਸ਼ੇੜੀ ਕਾਫੀ ਫਿਰਦੇ ਨੇ, ਪਰ ਇਹ ਮੈਨੂੰ ਇਹਦੀ ਮਨਸਾ ਸਾਫ਼ ਨਹੀਂ ਲੱਗਦੀ, ਕਿਉਂਕਿ ਇਹਨੇ ਦ- ਦੋ ਵਾਰ ਘਰ 'ਚ ਗੇੜਾ ਮਾਰਿਆ। ਇਹਦਾ ਇਰਾਦਾ ਗਲਤ ਸੀਗਾ। ਇਹ 'ਤੇ ਸਖਤ ਤੇ ਸਖਤ ਕਾਰਵਾਈ ਹੋਣੀ।
ਚੋਰੀ ਦੇ ਮਕਸਦ ਨਾਲ ਆਇਆ ਸੀਗਾ?
ਨਹੀਂ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਕੀ ਕੀਤਾ ਕਰਨ ਲਈ ਆਇਆ ਸੀ, ਪਰ ਇਹਦਾ ਇਰਾਦਾ ਗਲਤ ਸੀਗਾ। ਇਹਦੇ ਕੋਲ ਇੱਕ ਕਿਰਚ ਸੀਗੀ ਤੇ ਕਿਰਚ ਤੋਂ ਸਪਸ਼ਟ ਹੈ ਵੀ ਇਹ ਆਪਣੇ ਇਹਦੇ ਜੋ ਮਨਸੂਬੇ ਸੀਗੇ ਉਹ ਗਲਤ ਸੀਗੇ। ਇਹ 'ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਧੰਨਵਾਦ।
ਸਰ, ਕੀ ਮੈਟਰ ਹੋਇਆ ਇੱਥੇ ਜਿਹੜਾ ਇੱਕ ਵਾਰਦਾਤ ਹੋਈ?
ਦੇਖੋ ਜੀ, ਸਾਨੂੰ ਤਾਂ ਫੋਨ ਆਇਆ ਸੀ ਮੁਨਸ਼ੀ ਸਾਡੇ ਨੂੰ, ਹਾਂ ਵੀ ਵੀ ਜਗਤ ਕਲੋਨੀ ਇੱਕ ਨੰਬਰ ਗਲੀ ਦੇ ਵਿੱਚ ਵੀ ਕੋਈ ਬ- ਬੰਦਾ ਫੜਿਆ ਹੋਇਆ ਵੀ ਵੀ ਕਿਸੇ ਬੰਦੇ ਨੂੰ ਚਾਕੂ ਮਾਰ ਦਿੱਤਾ ਉਹਨੇ। ਜਦ ਅਸੀਂ ਦੇਖਿਆ ਆ ਕੇ ਵੀ ਸਾਰਾ ਮੈਟਰ ਵੀ ਇਹਨਾਂ ਦੋਨਾਂ ਦੇ ਬੰਦਿਆਂ ਦੇ, ਮਤਲਬ ਆਪੋਜੀਟ ਬੰਦੇ ਦੀ ਵੀ ਜਿਹੜਾ ਫੜਿਆ ਆਪਾਂ, ਉਹਦੇ ਬੰਦੇ ਵੀ, ਦੋਨਾਂ ਦੇ ਮੈਡੀਕਲ ਸਟੋਰ ਆ। ਸਾਡੇ ਆਉਣ ਤੋਂ ਪਹਿਲਾਂ ਹੀ ਮਤਲਬ ਚਲੇ ਗਏ, ਦੋ ਬੰਦੇ ਦਾਖਲ ਹੋ ਚੁੱਕੇ ਆ। ਬਾਕੀ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੋ ਜਿਹੀ ਵੀ ਗੱਲ ਹੋਊਗੀ, ਉਹੀ ਕਾਰਵਾਈ ਅਮਲ ਲੈਂਦੀ ਜਾਊ।
ਅੱਛਾ, ਕੋਈ ਇਹਨਾਂ ਦੀ ਆਪਸ ਰੰਜਿਸ਼ ਸੀਗੀ?
ਹੋ ਸਕਦਾ ਜੀ, ਉਹ ਤਾਂ ਹੁਣ ਸਟੇਟਮੈਂਟ ਦੇ ਉੱਪਰ ਆ, ਇਹਨਾਂ ਦੱਸਿਆ ਦੇਖ- ਦੇਖਿਆ ਜਾਊਗਾ ਨਾ।
ਆਇਡੈਂਟੀਫਾਈ ਹੋਇਆ ਇਹ ਬੰਦਾ ਕੌਣ ਹੈ?
ਆਇਡੈਂਟੀਫਾਈ ਤਾਂ ਤੇ ਗੋਹ ਵਾਲਾ ਦੇਖਿਆ ਜੀ, ਅਸੀਂ ਆਇਡੈਂਟੀਫਾਈ ਕਰਦੇ ਹਾਂ।
ਨਾਮ ਦੱਸਿਆ ਨਹੀਂ ਆਪਣਾ ਕੁਝ?
ਹਾਂਜੀ, ਨਾਮ ਦੱਸਿਆ ਜੀ ਇਹਨਾਂ ਨੇ, ਨਾਮ ਇਹਨਾਂ ਨੇ ਦੱਸਿਆ ਜੀ। ਇਹਨਾਂ ਦਾ ਨਾਮ ਹੈਗਾ ਸਰ ਨਿਰਮਲ ਸਿੰਘ ਜੀ।
ਅੱਛਾ, ਅ, ਕਿੰਨੇ ਜਾਣੇ ਦਾ ਜਿਹੜਾ ਚਾਕੂ ਮਾਰਿਆ ਗਿਆ ਹੈ?
ਨਹੀਂ, ਅਜੇ ਤਾਂ ਕੁਝ ਨਹੀਂ ਕਹਿ ਸਕਦੇ ਜੀ ਆਪਾਂ। ਇੱਕ ਬੰਦਾ ਪਹਿਲਾਂ ਦਾਖਲ ਹੋਇਆ, ਇੱਕ ਲੇਡੀਜ਼ ਹੁਣ ਗਈ ਹੈ ਜੀ। ਹਾਂਜੀ ਹਾਂ।
ਠੀਕ ਨੇ ਉੱਦਾਂ?
ਨਹੀਂ, ਹੁਣ ਤਾਂ ਜਾ ਕੇ ਪਤਾ ਲੱਗੂਗਾ। ਨਹੀਂ ਕਹਿੰਦਾ ਮੈਂ ਤਾਂ ਹਸਪਤਾਲ ਦੇ ਵਿੱਚ ਮੈਂ ਆਪਣਾ ਉੱਥੇ ਆਈਓ ਭੇਜ ਰਿਹਾ ਜੀ, ਤਫਤੀਸ਼ੀ ਅਫਸਰ ਭੇਜ ਰਿਹਾ ਉੱਥੇ। ਉਸ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਹੀ ਹੋਊਗੀ ਉਹਨਾਂ ਦੀ ਵਜ੍ਹਾ ਰੰਜਿਸ਼ ਕੀ ਹੈ ਜੀ।
ਕੋਈ ਅ, ਚੀਜ਼ ਬਰਾਮਦ ਕੀਤੀ ਗਈ ਕੋਲੋਂ ਜੋ ਮਾਰੀ ਗਿਆ ਹੋਵੇ, ਕੋਈ ਚਾਕੂ ਜੋ ਵੀ ਮਾਰਿਆ ਗਿਆ ਹੈ?
ਉਹ ਚਾਕੂ ਤਾਂ ਅਸੀਂ ਤੁਸੀਂ ਜਿਹੜਾ ਨਾਲੇ ਹੋ ਕੇ ਬਰਾਮਦ ਸਾਨੂੰ ਕਿਰਾਏ ਦਿੱਤਾ ਨਾ, ਬਾਕੀ ਤਾਂ ਇਹਨਾਂ ਦੀ ਹੁਣ ਸਟੇਟਮੈਂਟ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੀ ਇਹਨਾਂ ਦੀ ਰੰਜਿਸ਼ ਹੈ, ਕੀ ਗੱਲ ਨਹੀਂ ਹੈ ਜੀ, ਹਨਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम वैसा खाना, King of Spices.
King of Spices restaurant, cafe and rooftop में आपका स्वागत है।